ਆ ਜਾ, ਕੀ ਹੋ ਗਿਆ ਕੁੜੇ, ਨਲਕਾ ਪਾਣੀ ਨੀ ਚੱਕਦਾ? ਪਸ਼ੂ ਖੜੇ ਸੀਗੇ, ਪਾਣੀ ਪਿਆਉਣਾ ਸੀ ਮੈਂ ਸਾਨੂੰ। ਪਾਣੀ ਥੋੜਾ ਨਿਕਲਿਆ ਨਲਕੇ ਚੋਂ। ਹੋਰ ਕੀ ਕਰੀ ਜਾਂਦੇ ਹੋ ਤੁਸੀਂ? ਉਹ ਜੇ ਚ ਨਾ ਪਾ ਦੇ ਪਾਣੀ। ਚੱਲ ਫੇਰ ਚਲਾ ਲੈਣਗੇ ਆ ਕੇ ਜਦੋਂ ਖੇਤੋਂ ਆ ਗਏ। ਜੇ ਚ ਪਾਣੀ ਪਾਣੀ ਚੱਲ। ਨਾ ਹੀ ਉਧਰੋਂ ਸੁਨੇਹਾ ਆਇਆਗਾ। ਸਾਰਾ ਦਿਨ ਉਧਰ ਸੁਰਤੀ ਰਹਿੰਦੀ ਹੈ, ਕੋਈ ਤੰਦਰੁਸਤੀ ਦਾ ਸੁਨੇਹਾ ਨਹੀਂ ਆਇਆ। ਆਮਨੇ ਕੋਈ ਸੁਨੇਹਾ ਨਹੀਂ ਆਇਆ ਕੁੜੇ ਉਧਰੋਂ?
ਨਾ ਮੰਮੀ, ਹਜੇ ਤਾਂ ਕੋਈ ਨਹੀਂ ਆਇਆ ਹੈਗਾ।
ਚੱਜ ਦਾ ਸੁਨੇਹਾ ਆ ਜੇ ਤਾਂ ਵੀ ਖੈਰ ਸੁੱਖ ਦਾ ਵਧੀਆ ਪਹਿਲਾਂ ਪੱਥਰ
ਚੱਲ ਕੋਈ ਨਾ, ਆਜੂ ਮੰਮੀ ਸੁਨੇਹਾ ਤਾਂ ਕੋਈ ਨਾ। ਤੂੰ ਐਂ ਕਰ, ਤੂੰ ਭਾਂਡੇ ਚੱਕ ਦੇ ਤੇ ਮੈਂ ਰੋਟੀ ਟੁੱਕ ਦਾ ਕਰ ਲਾਂ।
ਚੱਲ ਭਾਂਡੇ ਤੇ ਮੈਂ ਚੱਕਦੀ ਆਂ, ਤੂੰ ਰੋਟੀ ਟੁੱਕ ਬਣਾ। ਲੇਟ ਹੋ ਜਾਂਗੇ, ਉਧਰੋਂ ਬੱਦਲ ਹੋਇਆ ਪਿਆਗਾ।
ਠੀਕ ਹੈ।
ਕੋਈ ਫੋਨ ਫਾਨ ਆ ਗਿਆ?
ਮੰਮੀ, ਫੋਨ ਆਇਆ ਸੀਗਾ।
ਕਿਵੇਂ ਆ, ਖੈਰ ਸੁੱਖ ਹੈ?
ਆਪਣੀ ਕਮਲ ਕੋਲ ਕੁੜੀ ਹੈਗੀ।
ਓ ਵੇ ਰੱਬਾ, ਫੇਰ ਕੋਲ ਪੱਥਰ ਹੋ ਗਿਆ।
ਹੋਰ ਮੰਮੀ, ਹੁਣ ਫੇਰ ਕੁੜੀ ਆਈ।
ਹਾਏ ਵੇ ਰੱਬਾ, ਮਾਰ ਤੇ ਦੂਜੀ ਕੁੜੀ ਹੋ ਗਈ। ਮੈਂ ਤਾਂ ਇਸ ਚੱਜ ਦਾ ਦਿਨ ਆਜੂ, ਲੋਹੜੀ ਦੇ ਦਿਨ ਆ ਗਏ।
ਚੱਲ ਕੋਈ ਨਾ ਮੰਮੀ।
ਕੋਈ ਲਿਆਵਾਂਗੇ ਦੋ ਸੌ ਰਿਉੜੀਆਂ ਲਿਆਵਾਂਗੇ, ਹੁਣ ਕਾਹਦੀਆਂ ਰਿਉੜੀਆਂ ਲਿਆਵਾਂਗੇ?
ਚੱਜ ਦਾ ਤਾਂ ਸੀ।
ਐ ਸੀਗਾ ਕੋਈ ਨਾ ਨਾ, ਕਿੱਥੇ ਚੱਜ ਦੇ ਸੁਨੇਹਾ ਲਾਵੇਂਗੀ ਤੂੰ ਤਾਂ ਫੇਰ ਪੱਥਰ ਦਾ ਸੁਨੇਹਾ ਲਾਤਾ।
ਚੱਲ ਕੋਈ ਨਾ ਮੰਮੀ, ਫੇਰ ਕੀ ਹੁੰਦਾਗਾ।
ਚਲੋ ਬਣਾਤੀ ਲੋਹੜੀ, ਐ ਸੀਗਾ ਵੀ ਲੋਹੜੀ ਆਉਂਦੀ ਹੈ, ਕੋਈ ਖੁਸ਼ੀਆਂ ਦੇ ਦਿਨ ਆਉਣਗੇ ਆਪਣੇ ਘਰੇ। ਚਲੋ ਭਾਈ।
ਚੱਲ ਕੋਈ ਨਾ ਮੰਮੀ, ਤੂੰ ਐਵੇਂ ਨਾ ਉਹ ਕਰਿਆ ਕਰ, ਕੁਛ ਨੀ ਹੁੰਦਾ ਹੈਗਾ, ਫੇਰ ਕੀ ਗੱਲ ਹੈਗੀ ਜੇ ਕੁੜੀ ਹੈਗੀ।
ਕਰਾਂ ਕਿਵੇਂ ਨਾ, ਕੀ ਕਰਨੀ, ਕੀ ਕਰਾਂ ਨਾ ਮੈਂ, ਕੀ ਨਾ ਕਰਾਂ ਮੈਂ, ਦੱਸ।
ਉਹ ਕਿਹੜਾ ਫਿਰ ਕਿਸੇ ਦੇ ਕੋਈ ਸਾਰੇ ਦੀ ਗੱਲ ਹੈਗੀ ਉਹ ਹੈਗਾ।
ਸਾਰੇ ਆਏ ਸੀ ਭਾਈ ਕੋਈ ਤੁਸੀਂ ਆਦਾ।
ਮੰਮੀ, ਆਪਾਂ ਕਮਲ ਨੂੰ ਲਿਆਵਾਂਗੇ, ਬਰੇ ਦਿਨਾਂ ਦੇ ਦੇਣਾਂਗੇ, ਬਰੇ ਦਿਨਾਂ ਨੂੰ ਅਗਲਾ ਆਪਦੇ ਘਰੇ ਸੋਹਣਾ ਲੱਗਦਾਗਾ।
ਨਾ ਭਾਈ, ਮੇਰਾ ਜੀ ਨਹੀਂ ਕਰਦਾ, ਕਮਲ ਦੀ ਗੱਲ ਵੀ ਨਾ ਕਰ ਮੇਰੇ ਕੋਲ। ਤੂੰ ਲਿਆਉਣ ਨੂੰ ਕਹਿਣੀ ਹੈਗੀ।
ਮੰਮੀ, ਆਪਦੇ ਘਰੇ ਤਾਂ ਹੁਣ ਨਹੀਂ, ਆਪਦੇ ਘਰੇ ਤਾਂ ਹੁਣ ਉਹ ਆਊਗੀ।
ਸੁਨੇਹਾ ਤਾਂ ਦੇਖ ਕਹੇ ਜਿਹਾ ਲਾਇਆਗਾ। ਮੇਰਾ ਤਾਂ ਵੀ ਜਮਾਂ ਜੀ ਨਹੀਂ ਕਰਦਾ ਤੇ ਤੁਸੀਂ ਆਦਾ ਬਸ ਆਪਾਂ ਲੋਹੜੀ ਵੀ ਨਹੀਂ ਮਨਾਉਣੀ, ਤੁਸੀਂ ਵੀ ਆਪਦਾ ਅੰਦਰ ਵੜ ਜਾਓ ਟਾਈਮ ਨਾਲ। ਕਾਹਦੀਆਂ ਲੋਹੜੀਆਂ ਆਪਣੀਆਂ, ਆਪਾਂ ਨਹੀਂ ਮਨਾਉਂਦੇ ਲੋਹੜੀਆਂ, ਬਸ ਲੋਹੜੀਆਂ ਮਨਾਈਆਂ ਹੀ ਪਈਆਂ ਨੇ।
ਹੋਰ ਮਾਂ, ਫਿਰ ਠੀਕ ਰਹਿਣੀ ਐ?
ਵਧੀਆ ਭਾਈ, ਜਿੱਦੇ ਦਾ ਸੁਨੇਹਾ ਕਾਹਦੇ ਠੀਕ ਆਂਗੇ।
ਲਓ ਬਈ ਚਾਹ ਪੀ ਲਓ।
ਚਾਹ ਪੀ ਲੈਨੇ।
ਐ ਸੀਗਾ ਕੋਈ ਚੱਜ ਦਾ ਦਿਨ ਆਊਗਾ।
ਉਹ ਚਲੋ।
ਐਂ ਕਰ ਬਾਈ ਤੂੰ ਫਿਰ ਤੂੰ ਜਾ ਅੱਜ ਲਿਆ ਕਮਲ ਨੂੰ ਬਈ।
ਮੈਂ ਜਾਣਾ।
ਹੋਰ ਬਰੇ ਦਿਨਾਂ ਦੇ ਦੇਣਾਗਾ, ਜਵਾਕ ਆਪਦੇ ਘਰੇ ਸੋਹਣੇ ਲੱਗਦੇ ਆਗੇ।
ਨਹੀਂ, ਗੱਲ ਤਾਂ ਤੇਰੀ ਠੀਕ ਹੈ ਖਰਾ। ਮੈਂ ਜਾਣਾਗਾ ਤੇ ਲਿਆਉਣਾ ਫਿਰ ਮੈਂ ਅੱਜ।
ਹਾਂ ਹਾਂ, ਤੂੰ ਲਿਆ ਜਾ ਕੇ ਬਈ ਉਹਨੂੰ।
ਮੈਂ ਚਾਹ ਪੀ ਲਾਂ, ਬਸ ਚੱਲਦਾਗਾ।
ਹਾਂ ਹਾਂ, ਨਾ ਲਿਆ ਬਈ। ਹਾਂ ਠੀਕ ਹੈ।
ਠੀਕ ਹੈ। ਚੰਗਾ ਮਾਂ, ਫਿਰ ਮੈਂ ਜਾਣਾ।
ਗੱਲ ਸੁਣ ਲੈ ਮੇਰੀ, ਤੂੰ ਜਾਣਾ ਤਾਂ ਹੈਗਾ, ਇਹ ਸੁਨੇਹਾ ਮੈਨੂੰ ਚੰਗਾ ਨਹੀਂ ਲੱਗਿਆ, ਆਪਾਂ ਤਾਂ ਲਿਆਉਣੀ ਨਹੀਂ।
ਹਾਂ। ਉਹ ਕੋਈ ਨਹੀਂ ਮਾਂ, ਫਿਰ ਹੁਣ ਘਰੇ ਤਾਂ ਜਵਾਕ ਤਾਂ ਘਰੇ ਲਿਆਉਣੇ ਪੈਣਗੇ।
ਜਵਾਕ ਹੁੰਦਾ ਤਾਂ ਲੈ ਆਉਂਦੇ, ਖੁਸ਼ੀਆਂ ਨਾਲ ਲਿਆਉਂਦੇ ਨੇ ਲੋਹੜੀਆਂ, ਆਪਾਂ ਸਾਰੇ ਪਿੰਡ 'ਚ ਦੇ ਕੇ ਆਉਂਦੇ ਲੋਹੜੀਆਂ।
ਫਿਰ ਰੱਬ ਨੇ ਆਪਾਂ ਤੋਂ ਕੁਝ ਖੋਹਿਆ ਤਾਂ ਨਹੀਂ, ਦਿੱਤਾ ਹੀ ਆ ਕੁਝ।
ਦਿੱਤਾ ਕਿ ਸਾਨੂੰ ਦੋ ਹੋ ਗਏ ਪੱਥਰ ਪਹਿਲਾਂ ਸੀ, ਆ ਚਾਰ ਦਿਨਾਂ ਨੂੰ ਨਾਲ ਰਲ ਜਾਣਗੇ।
ਕੋਈ ਨਹੀਂ, ਫੇਰ ਕੀ ਹੋ ਗਿਆ? ਉਹ ਕੋਈ ਗੱਲ ਨਹੀਂ, ਮੈਂ ਜਾਣਾ ਤੇ ਮੈਨੂੰ ਲਿਆਉਣ ਦੇ।
ਲਿਆ ਭਾਈ, ਮੈਨੂੰ ਨਹੀਂ ਪਤਾ, ਆਦੀ ਮਰਜ਼ੀ ਕਰ ਦੋ ਤੁਸੀਂ, ਮੇਰੇ ਆਖੇ ਕਿਹੜਾ ਹਟਣਾਗਾ।
ਤੂੰ ਤਾਂ ਮਾਂ ਸਾਰਾ ਦਿਨ ਸਾਰਾ ਦਿਨ ਮਾਂ ਐਂ ਕਰੀ ਜਾਂਦੀ ਆ ਤੂੰ ਤਾਂ।
ਕੀ ਸਵਾਹ ਨੀ, ਕੀ ਕਰਾਂ, ਇਹੋ ਜਿਹਾ ਚੰਦਰਾ ਸੁਨੇਹਾ ਗਾ, ਉਦੋਂ ਦੀ ਮੰਜੇ ਤੇ ਬੈਠੀ ਐ।
ਉਹ ਕੋਈ ਗੱਲ ਨਹੀਂ, ਫਿਰ ਹੁਣ ਤਾਂ ਉਹ ਤਾਂ ਲਿਆਉਣੇ ਤਾਂ ਪੈਣਗੇ ਘਰੇ, ਕਿ ਲਿਆਉਣੇ ਨਹੀਂ ਪੈਂਦੇ?
ਤੇਰੀ ਮਰਜ਼ੀ ਐ, ਮੈਨੂੰ ਕੀ ਨਾ, ਮੈਂ ਤਾਂ ਇਸ ਗੱਲ 'ਚ ਬੋਲਦੀ ਨਹੀਂ, ਤੁਹਾਡੀ ਮਰਜ਼ੀ ਐ।
ਜਵਾਕ ਹੁਣ ਘਰੋਂ ਸਿੱਟ ਦਗੇ? ਚੱਲ ਤੇਰੀ ਮਰਜ਼ੀ ਆ ਫਿਰ।
ਕਿਆ ਬਾਈ?
ਠੀਕ ਹੈ ਬਾਈ, ਵਧੀਆ ਜਮਾਂ, ਤੂੰ ਸੁਣਾ।
ਸੋਹਣੀ ਬਹੁਤ ਹੈ ਹਰਗੁਣ ਯਾਰ, ਮੈਂ ਹੁਣ ਦੇਖ ਕੇ ਆਇਆਗਾ।
ਹਾਂ ਹਾਂ।
ਬਹੁਤ ਸੋਹਣੀ ਕੁੜੀ ਬਣੀ।
ਨਹੀਂ, ਕੁੜੀ ਤਾਂ ਸੋਹਣੀ ਹੈ।
ਬਹੁਤ ਰੰਗ ਲਾਇਆ ਪਰਮਾਤਮਾ।
ਹੋਰ ਯਾਰ।
ਹੋਰ ਕੀ ਕਰਨਾ ਫਿਰ?
ਕਰਦਾ ਕੀ ਯਾਰ, ਮਾਤਾ ਤਾਂ ਪਾਈ ਬੈਠੀ ਹੈ ਕਿ ਕਲੇਸ਼।
ਮੈਂ ਵੀ ਦੇਖਿਆ ਸੀ, ਮੂੰਹ ਜਿਹਾ ਟੇਢਾ ਜਿਹਾ ਮੂੰਹ ਕਰੀ ਬੈਠੀ ਆ।
ਹਾਂ, ਤੇ ਯਾਰ ਮੇਰੇ ਤਾਂ ਇੱਕ ਨਾ ਦਿਲ 'ਚ ਗੱਲ ਹੈ ਯਾਰ, ਜੇ ਤੂੰ ਸੁਣੇਗਾ ਤਾਂ।
ਭਰਾਵਾਂ ਨਹੀਂ ਗੱਲਾਂ ਕਰਦੇ ਹੁੰਦੇ, ਦੱਸ ਕਿੱਡੀ ਗੱਲ, ਕੀ ਗੱਲ ਹੈ?
ਯਾਰ ਮੈਨੂੰ ਕੁੜੀ ਦਾ ਚਾਅ ਵਾਲਾ ਹੈ।
ਚਾਅ ਤਾਂ ਮੈਨੂੰ ਵੀ ਬਹੁਤ ਆ ਬਈ ਯਾਰ।
ਯਾਰ ਮੂਹਰੇ ਆ ਗਈ ਲੋਹੜੀ।
ਹਾਂ।
ਤੇ ਮੇਰਾ ਜੀ ਕਰਦਾ ਮੈਂ ਲੋਹੜੀ ਵੰਡ ਦਿਆਂ।
ਫਿਰ ਤੈਨੂੰ ਕੋਈ ਦਿੱਕਤ ਕੀ ਹੈ, ਵੰਡ ਦੇ।
ਉਹ ਮੈਨੂੰ ਐ ਮਾਤਾ ਵਾਲਾ ਰੌਲਾ ਪਾਈ ਬੈਠੀ ਐ।
ਮਾਤਾ ਦਾ ਫਿਰ ਸੁਭਾਅ ਹੀ ਇਹ ਹੈ, ਹੁਣ ਕੀ ਕਰ ਸਕਦੇ ਬਈ ਯਾਰ।
ਉਹ ਤਾਂ ਜਦੋਂ ਬੋਲਦੀ ਆਂਦੀ ਆ, ਪੱਥਰ ਮਾਰਿਆ, ਪੱਥਰ ਮਾਰਿਆ, ਤੇ ਧੀਆਂ ਧੀ ਕਿੱਥੇ ਜਾਵੇ ਯਾਰ।
ਨਹੀਂ ਯਾਰ, ਪੱਥਰ ਵਾਲੇ ਤਾਂ ਉਹਦੀ ਚੱਲ ਸੋਚ ਉਹੇ ਜੀ ਹੈ, ਆਪਾਂ ਉਹਨੂੰ ਤਾਂ ਨਹੀਂ ਬਦਲ ਸਕਦੇ, ਪਰ ਆਪਾਂ ਜਿਹੜੀ ਆਪਦੀ ਖੁਸ਼ੀ ਆਪਣੇ ਘਰੇ ਆਈ ਆਪਾਂ ਤਾਂ ਮਨਾਵਾਂਗੇ। ਤੂੰ ਕਰ ਟੈਨਸ਼ਨ ਫਰੀ ਹੋ ਕੇ ਲੋਹੜੀ ਦਾ ਸਮਾਨ ਲਿਆ, ਮੰਡੀ ਜਾ, ਪੈਸੇ ਉੱਥੋਂ ਲੈ ਜਾ ਬਟੂਏ ਜਾਣਾ, ਜੇ ਤੇਰੇ ਕੋਲ ਹੈਗੇ ਤਾਂ ਠੀਕ ਹੈ, ਤੇ ਬਾਈ ਬਣ ਕੇ ਸਾਰਾ ਪ੍ਰੋਗਰਾਮ ਕਰਾਂਗੇ ਆਪਾਂ, ਲੋਹੜੀ ਵੰਡ ਕੇ ਆਵਾਂਗੇ, ਦੋਨੇ ਭਾਈ ਚੱਲਾਂਗੇ।
ਚੱਲ ਫਿਰ ਮੈਂ ਚੱਲਦਾ, ਚੰਗਾ।
ਹਾਂ ਹਾਂ, ਬੇਫਿਕਰ ਹੋ ਕੇ।
ਠੀਕ ਹੈ।
ਠੀਕ ਹੈ।
ਬਸ ਮੈਨੂੰ ਤੇਰੇ ਹੀ ਸਾਥ ਚਾਹੀਦਾ ਸੀ ਬਾਈ।
ਬੇਫਿਕਰ ਹੋ, ਚੱਲ ਤੂੰ ਚੱਲ ਮੈਂ
ਠੀਕ ਹੈ।
ਭੋਲਿਆ, ਹਾਂ ਕੀ ਲਈ ਆਉਣਾਗਾ?
ਇਹ ਤਾਂ ਮਾਂ ਕੁਛ ਨਹੀਂ, ਹਾਂ ਬਾਈ ਆ ਗਿਆ।
ਆ ਕੀ ਹੈਗਾ? ਕੁਛ ਤਾਂ ਆ ਕੇ ਆਉਣੀ ਹੈਗਾ, ਹੈ ਤਾਂ ਹੈਗਾ ਸਮਾਨ ਲਿਆ ਤੂੰ।
ਉਹ ਮਾਂ, ਮੈਂ ਨਾ ਸੰਦੀਪ ਨਾਲ ਰਾਏ ਜੀ ਕਰੀ ਸੀਗੀ, ਕਹਿੰਦਾ ਕਿ ਵੰਡ ਲਾ ਚੱਲ ਲੋਹੜੀ।
ਹਾਂ।
ਤੇ ਕੁੜੀ ਦੀ
ਲੋਹੜੀਆਂ ਲਿਆ ਹੈਗੇ ਹੁਣ ਲਿਆ ਕੇ ਆ
ਮਾਂ ਫਿਰ ਖੁਸ਼ੀ ਦਾ ਟਾਈਮ, ਲੋਹੜੀ ਤੇ ਲਿਆਉਣੀ ਹੈ, ਵੰਡਣੀ ਆਪਾਂ।
ਠੀਕ ਹੈ ਭਾਈ, ਸੋਨੂੰ ਰਿਉੜੀਆਂ ਚੰਗੀਆਂ ਲੱਗਦੀਆਂ, ਇਹ ਕੰਮ ਚੰਗਾ ਤਾਂ ਹੈ ਨਹੀਂ ਤੁਹਾਡਾ, ਕਰਦੇ ਹੋ ਮਾਂ ਆਈਆਂ
ਉਹ ਕੁਛ ਨਹੀਂ ਹੁੰਦਾ ਮਾਂ, ਤੂੰ ਤਾਂ ਉਹੀ ਕਰੀ
ਇੰਨਾ ਫਿਕਰ ਨਾ ਕਰਿਆ ਕਰ ਮਾਂ ਤੂੰ।
ਆ ਚਾਰ ਦਿਨਾਂ ਨੂੰ ਨਾ ਰਲ ਜੂ, ਫਿਕਰ ਕਿਵੇਂ ਨਾ ਕਰਾਂ।
ਕੋਈ ਨਹੀਂ, ਜਿਹੇ ਜਿਹਾ ਪ੍ਰਮਾਤਮਾ ਨੇ ਆਪੇ ਆਦੇ ਲੇਖ ਲਿਖਾ ਕੇ ਆਈ ਹੈ, ਤੂੰ ਟੈਨਸ਼ਨ ਨਾ ਲੈ।
ਸਵਾਹ ਲੇਖ ਲਿਖਾ ਕੇ ਆਈ ਹੈ, ਲੇਖ ਤਾਂ ਮੇਰੇ ਮਾੜੇ ਸੀ ਜਿਹੜੇ ਦੇ ਦੋ।
ਹੋਰ ਯਾਰ, ਤਾਂ ਹੀ ਤਾਂ ਇਹਨੂੰ ਦੱਸਦੇ ਨਹੀਂ ਹੁੰਦੇ।
ਠੀਕ ਹੈ, ਕਰੀ ਤੈਨੂੰ ਮਰਜ਼ੀਆਂ।
ਤਿਆਰ ਕਰ ਤੇ ਆਪਣੇ ਜਿਹੜੇ ਦੋ ਚਾਰ ਭਾਈ ਹੈਗੇ
ਚਾਰ ਦਿਨਾਂ ਨੂੰ ਨਾ ਰਲ ਜੂ।
ਠੀਕ ਹੈ।
ਰਾਮ ਤੈਨੂੰ ਤਾਂ।
ਉਹ ਜਵਾਕ ਜੇ ਨਾ ਕੰਜਰ ਦੇ ਖੰਡਿਆਰਾ ਪਾ ਦਿੰਦੇ ਨੇ। ਕੀੜਾ ਆ ਗਿਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੋਲਾ ਸਿੰਘ ਆਪਣਾ ਨਾਮ ਹੈ ਜੀ?
ਹਾਂਜੀ।
ਆਹ ਆਪਣੀ ਡਾਕ ਆਈ ਸੀਗੀ ਬਾਈ ਇੱਕ।
ਇਹ ਕਾਹਦੀ ਆ ਗਈ?
ਦੇਖੋ।
ਚੰਗਾ ਬਾਈ, ਸਤਿ ਸ੍ਰੀ ਅਕਾਲ।
ਠੀਕ ਹੈ ਬਾਈ।
ਠੀਕ ਹੈ। ਕਾਹਦੀ ਹੈ ਇਹ ਯਾਰ? ਉਹ ਬੱਲੇ ਓਏ, ਉਹ ਜੌਬ ਲੱਗ ਗਈ ਮਾਂ।
ਹਾਂ ਪੁੱਤ, ਇੱਧਰ ਆ ਜਾ, ਇੱਧਰ ਦੀ ਆ ਜਾ।
ਬਣ ਗਈ ਗੱਲ।
ਕਾਹਦੀ?
ਮੈਨੂੰ ਤਾਂ ਜੌਬ ਆ ਗਈ।
ਇਹ ਕੀ ਹੁੰਦਾ ਹੈ?
ਮੈਨੂੰ ਨੌਕਰੀ ਮਿਲ ਗਈ।
ਹਾਂ।
ਸਰਕਾਰੀ ਨੌਕਰੀ ਮਿਲ ਗਈ।
ਸੌਖਾ।
ਤੇ ਹੋਰ ਆ ਚਿੱਠੀ ਡਾਕੀਆ ਹੁਣੀ ਫੜਾ ਕੇ ਗਿਆ।
ਵੀ ਹੁਣ ਤਾਂ ਵਧਾਈਆਂ ਵਧਾਈਆਂ, ਮੈਂ ਤਾਂ ਡਿੱਗੀ ਪਈ ਸੀ।
ਤੇ ਹੋਰ ਲੈ ਪ੍ਰਮਾਤਮਾ ਨੇ ਆਪਣੀ ਤਾਂ ਐਡੀ ਵਧੀਆ ਸੁਣ ਲਈ।
ਵੀ ਬਾਈ ਖੁਸ਼ੀ ਆ। ਬਾਈ ਖੁਸ਼ੀ ਦੀ ਗੱਲ ਹੈ ਹਨਾ, ਬਾਹਲਾ ਚੰਗਾ ਸੁਨੇਹਾ ਆਇਆ।
ਹੋਰ? ਤੇ ਹੋਰ ਆ ਦੇਖ ਲੈ, ਧੀ ਹੋਈ ਸੀ ਤਾਂ ਆ ਪ੍ਰਮਾਤਮਾ ਨੇ ਦੇਖ ਲੈ ਆਪਣਾ। ਸੰਦੀਪ ਹੋਰਾਂ ਨੂੰ ਵੀ ਦੱਸ ਦਈਏ ਨਾ।
ਭੱਜ ਕੇ ਇਕੱਠੇ ਕਰੋ ਸਾਰਿਆਂ ਨੂੰ, ਸੰਦੀਪ ਨੂੰ।
ਹੋਰ?
ਨਹੀਂ ਆਵਣ, ਭੱਜ ਕੇ ਆਈ ਉਰਾਂ ਕਰਾ।
ਕੀ ਹੋ ਗਿਆ?
ਬਾਈ ਓਏ।
ਹਾਂ।
ਓਏ ਮੈਨੂੰ ਤਾਂ ਨੌਕਰੀ ਮਿਲ ਗਈ ਸਰਕਾਰੀ।
ਸੱਚੀ?
ਪੱਕਾ ਨਹੀਂ, ਹੁਣੀ ਡਾਕੀਆ ਫੜਾ ਕੇ ਗਿਆਗਾ।
ਇਹ ਤਾਂ ਬਾਈ ਤੇਰੇ ਉਹ ਪੁਲਿਸ ਵਾਲੇ ਕਾਰਡ ਆ ਨਾ, ਉਹ ਨਾ ਭਰੇ ਸੀ ਨਾ। ਬਾਹਲਾ ਸੋਹਣਾ ਹੋਇਆ ਕੰਮ ਆ।
ਤੇ ਤੂੰ ਹੁਣ ਕਿਵੇਂ ਕਰਦੀ ਹੈ ਦੇਖ।
ਆਹ ਦੇਖ ਲੈ।
ਨਹੀਂ ਕਰਮ ਆ ਗਏ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਦੇਖ ਲੈ ਜੇ ਹੁਣ ਮੈਂ ਆਪਣੇ ਮੇਰੀ ਗੱਲ ਸੁਣ ਮਾਂ।
ਫੇਰ ਕੀ ਦਾ ਭਾਗ ਖੁੱਲ ਗਿਆ। ਹਾਂ।
ਆਪਾਂ ਤੂੰ ਪੱਥਰ ਕਹਿੰਦੀ ਸੀ ਨਾ, ਪੱਥਰ ਮਾਰਿਆ, ਆਪਣੇ ਘਰ 'ਚ ਪੈਰ ਪੈ ਗਏ ਤੇ
ਹੁਣ ਮੈਂ ਪੱਥਰ ਕਹਿੰਦੀ ਸੀ। ਹਾਂ ਤਾਂ
ਤੇ ਆਹ ਦੇਖ ਲੈ।
ਦੇਖ ਕਿੱਡੀ ਨੌਕਰੀ ਲੱਗ ਗਈ।
ਹਾਏ, ਘਰ ਦੇ ਭਾਗ ਕੀ ਦੇ ਕਿੰਨੇ ਲੈ ਕੇ ਆਈ ਐ ਕੁੜੀਆਂ ਨੂੰ, ਆਪਾਂ ਉਹੀ ਕਹਿ ਦਿੰਦੇ ਆ।
ਤੂੰ ਮੈਨੂੰ ਕੀ ਕਹਿੰਦੀ ਸੀ? ਕਹਿੰਦੀ ਕਿੱਥੋਂ ਵਿਆਹਾਂਗੇ, ਕੀ ਕਰਾਂਗੇ।
ਤੇ ਮੈਂ ਤਾਂ ਕਹਿ
ਆਹ ਦੇਖ ਲੈ, ਪ੍ਰਮਾਤਮਾ ਨੇ ਆਪੇ ਕਰਤਾ ਸਾਰਾ ਕੁਛ।
ਮੈਂ ਸੋਚ ਬਥੇਰੀ ਸੀ, ਮੈਂ ਸੋਚ ਬਥੇਰੀ ਸੀ, ਮੈਂ ਕਿਹਾ ਆਪਣੇ ਕੋਲ ਕਬੀਲਦਾਰ ਸੀ।
ਬਈ ਇਹ ਤਾਂ ਬਾਹਲਾ ਖੁਸ਼ੀ ਦਾ ਟਾਈਮ ਹੋ ਗਿਆ ਯਾਰ, ਬਹੁਤ ਬਹੁਤ ਵਧਾਈਆਂ ਬਈ ਤੈਨੂੰ।
ਹੋਰ ਯਾਰ।
ਬਾਹਲੀਆਂ
ਆਪਣੇ ਤਾਂ
ਪ੍ਰਮਾਤਮਾ ਭਾਈ ਸੋਨੂੰ ਵੀ ਵਧਾਵੇ।
ਵਧਾਈਆਂ, ਸਵਾ ਸਵਾ ਵਧਾਈਆਂ ਸਾਨੂੰ।
ਮੈਂ ਤੈਨੂੰ ਐਵੇਂ ਨਹੀਂ ਲక్ష్ਮੀ ਕਹਿੰਦਾ ਹੁੰਦਾ ਸੀ ਉਹਦਾ ਨਾਂ, ਐਵੇਂ ਲక్ష్ਮੀ ਆ ਗਈ ਨਾ ਆਪਣੇ।
ਹਾਂ, ਆ ਗਈ, ਆ ਗਈ ਭਾਈ, ਆ ਗਈ ਹੁਣ।
ਨਾ ਵੀ ਸੋਹਣਾ ਵੀ ਕਰਾਂਗੇ, ਹੁਣ ਤਾਂ ਨਾ ਵੀ ਵਧੀਆ ਕਰਾਂਗੇ।
ਹਾਂ,
ਤੇ ਭਾਈ ਖੁਸ਼ੀ ਆਈ।
ਚੱਲ ਫਿਰ ਅੱਜ ਖੁਸ਼ੀ ਮਨਾ ਗਏ ਹਨਾ।
ਖੁਸ਼ੀ ਮਨਾਵਾਂਗੇ।
ਖੁਸ਼ੀ ਦਾ ਦੇਣਾਗਾ ਬਈ।
ਹੁਣ ਕੁਛ ਕਰੋ, ਹੁਣ ਕੁਛ ਕਰੋ, ਮੈਂ ਤੁਹਾਨੂੰ ਜਮਾਨੀ ਰੋਕਦੀ।
ਹੋਰ।
ਹੁਣ ਕੁਛ ਕਰੋ, ਨੱਚੋ, ਖੁਸ਼ੀਆਂ ਕਰੋ, ਲੋਹੜੀ ਦਾ ਸਕਦੀ ਹੋਰ ਵੰਡ ਦਿਓ ਗਾਹਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ।
ਠੀਕ ਹੈ ਮਾਂ।
ਇਹ ਛੋਟੀ ਜਿਹੀ ਵੀਡੀਓ ਤੁਸੀਂ ਦੇਖ ਰਹੇ ਸੀਗੇ ਲੋਹੜੀ ਦੇ ਮੌਕੇ ਤੇ, ਤੇ ਆਪਣਾ ਹੱਕ ਬਣਦਾ ਹਨਾ ਵੀ ਪ੍ਰਮਾਤਮਾ ਨੇ ਜਿਹੜੇ ਰੰਗਾਂ ਦੇ ਵਿੱਚ ਰੱਖਿਆ ਆਪਾਂ ਨੂੰ ਉਸੇ ਰੰਗਾਂ ਦੇ ਵਿੱਚ ਰਹਿਣਾ ਚਾਹੀਦਾ। ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ ਬਈ। ਜਿਹੜੇ ਆਪਾਂ ਕਹਿੰਦੇ ਨੇ ਨਾ ਕਰਮ, ਕਰਮ ਪ੍ਰਮਾਤਮਾ ਆਪੇ ਲਿਖ ਕੇ ਤੋਰਦਾ ਬਈ, ਆਪਾਂ ਉਹਨਾਂ ਨੂੰ ਬਦਲਣ ਵਾਲੇ ਨਹੀਂ ਹੈਗੇ। ਤੇ ਕਿਸੇ ਵੀ ਚੀਜ਼ ਦਾ ਸੋਗ ਨਾ ਮਨਾਇਆ ਕਰੋ, ਜੇ ਵੀ ਪ੍ਰਮਾਤਮਾ ਦਿੰਦਾ ਹੈ ਚੰਗੇ ਖਾਤਰ ਹੀ ਦਿੰਦਾ ਗਾ। ਧੰਨਵਾਦ ਜੀ।